ਮਾਂ ਨੈਣਾ ਦੇਵੀ ਵੈਲਫੇਅਰ ਟਰਸਟ ਨਾਭਾ ਦੀ ਸੰਗਤ ਵੱਲੋਂ ਪਿਛਲੇ 14 ਸਾਲਾਂ ਤੋਂ ਜਿੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਲਗਾਏ ਜਾ ਰਹੇ ਹੈ, ਉੱਥੇ ਹੀ ਸਾਉਣ ਅਸ਼ਟਮੀ ਨਵਰਾਤਰਿਆਂ ਦੌਰਾਨ ਸ਼ਾਮਿਲ ਹੋਣ ਵਾਲੀ ਸੰਗਤ ਨੂੰ ਗਰਮੀ ਤੋਂ ਰਾਹਤ ਦੇ ਲਈ ਰਿਹਾਇਸ਼ ਦੇ ਲਈ ਵੱਡੇ ਹਾਲ ਦੇ ਨਾਲ-ਨਾਲ ਮੁਫਤ AC ਕਮਰੇ ਰਹਿਣ ਦੇ ਲਈ ਵੀ ਦਿੱਤੇ ਜਾ ਰਹੇ। ਚੱਲ ਰਹੇ ਲੰਗਰ ਬਾਰੇ ਲੰਗਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਨਾਸ਼ਤੇ ਦੇ ਵਿੱਚ ਪਰੌਠਾ, ਆਲੂ ਪਰੌਠਾ, ਨਾਲ ਦਹੀਂ, ਅਚਾਰ, ਇਲਾਇਚੀਆਂ ਵਾਲੀ ਚਾਹ, ਦੁਪਹਿਰ ਦੇ ਭੋਜਨ ਵਿੱਚ ਦਾਲ, ਹਰੀ ਸਬਜ਼ੀ, ਕੜ੍ਹੀ, ਮਲਾਈ ਕੋਫਤਾ, ਮਟਰ ਪਨੀਰ, ਸ਼ਾਹੀ ਪਨੀਰ, ਅਲੱਗ-ਅਲੱਗ ਮੀਨੂ ਦੇ ਹਿਸਾਬ ਦੇ ਨਾਲ ਰੋਜ਼ਾਨਾ ਸੰਗਤ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ। ਮਿੱਠੇ ਪਕਵਾਨਾਂ ਦੇ ਵਿੱਚ ਹਲਵਾ, ਜਲੇਬੀ, ਬਰਫੀ ਤੋਂ ਇਲਾਵਾ ਕਈ ਤਰ੍ਹਾਂ ਦੇ ਸਟਾਲ ਟਿੱਕੀ, ਨੂਡਲ, ਭੱਲਾ ਪਾਪੜੀ, ਗੋਲ ਗੱਪੇ, ਮਨਚੂਰੀਅਨ ਆਦਿ ਵੀ ਬਣਾਏ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਨਵਰਾਤਰਿਆਂ ਦੇ ਦੌਰਾਨ ਪੰਜਾਬ ਸਮੇਤ ਹੋਰ ਰਾਜਾਂ ਤੋਂ ਆਈ ਸੰਗਤ ਨੂੰ ਰਹਿਣ ਦੇ ਲਈ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ ਸਾਡੇ ਵੱਲੋਂ ਵੱਡਾ ਹਾਲ ਅਤੇ ਅੱਧੀ ਦਰਜਨ ਦੇ ਕਰੀਬ ਕਮਰੇ ਤਿਆਰ ਕੀਤੇ ਗਏ ਹਨ, ਜਿੱਥੇ ਸੰਗਤ ਆਰਾਮ ਕਰ ਸਕਦੀ ਹੈ। ਗਰਮੀ ਅਤੇ ਬਰਸਾਤ ਦਾ ਮੌਸਮ ਹੋਣ ਦੇ ਕਾਰਨ ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਉਹਨਾਂ ਨੂੰ ਕੁਝ ਰਾਹਤ ਦੇਣ ਦੇ ਲਈ ਪੰਜ AC ਕਮਰੇ ਵੀ ਸੰਗਤ ਨੂੰ ਮੁਫਤ ਰਹਿਣ ਦੇ ਲਈ ਦਿੱਤੇ ਜਾਂਦੇ ਹਨ।
ਉਹਦਾ ਰਿਟਾਇਰ ਹੋ ਗਿਆ। ਕਰ ਦੇਣਗੇ ਉਹ ਵੀ। ਹਾਂ ਜੀ, ਹਾਂ। ਉਹਦਾ ਰਿਟਾਇਰ ਹੋ ਗਿਆ। ਕਰ ਦੇਣਗੇ ਉਹ ਵੀ। ਹਾਂ ਜੀ, ਹਾਂ।
ਉਰਾਂ ਨੂੰ ਹੋ ਜਾ ਇੱਧਰ ਨੂੰ।
ਆ ਜਾ, ਆ ਜਾ।
ਹੋਰਾਂ ਨੂੰ ਮਰ ਜਾਣਾ।
ਇੱਥੇ ਖੜ।
ਸਾਈਡ ਸਾਹਮਣੇ ਨਾ ਖੜ੍ਹ ਜਾਈਏ, ਉੱਧਰ ਖੜ੍ਹ ਜਾ।
ਤੁਸੀਂ ਖੜ੍ਹ ਜਾਓ।
ਆ ਜਾ ਭਾਈ।
ਗੋਲ ਗੱਪੇ ਲਾਓ ਜੀ।
ਇਹ ਆਂਦੇ ਨੇ। ਆਹ ਗੋਲ ਗੱਪੇ ਲੱਗੇ ਹੋਏ ਨੇ।
ਇਹ ਆਪਣੇ ਗੋਲ ਗੱਪੇ ਨੇ ਜੀ।
ਨਾਭੇ ਤੋਂ।
ਜਿਹੜਾ ਲੰਗਰ ਲਾਇਆ ਹੋਇਆ ਕਿਸ ਸੁਸਾਇਟੀ ਦੇ?
ਮਾਂ ਨੈਣਾ ਦੇਵੀ ਵੈਲਫੇਅਰ ਟਰਸਟ ਨਾਭਾ।
ਕਿੰਨੇ ਸਾਲ ਤੋਂ ਤੁਸੀਂ ਜਿਹੜਾ ਲੰਗਰ ਲਾ ਰਹੇ ਜੀ?
14 ਸਾਲ ਤੋਂ, 14 ਸਾਲ ਹੋ ਗਏ ਜੀ।
ਠੀਕ ਹੈ। ਲੰਗਰ ਦੇ ਵਿੱਚ ਸਵੇਰ ਦੇ ਸਮੇਂ ਕੀ ਹੁੰਦਾ ਜੀ ਸਨੈਕ?
ਸਵੇਰੇ ਜੀ ਦੇਖੋ, ਇੱਕ ਤਾਂ ਆਲੂ ਪਰੌਂਠਾ, ਆਲੂ ਚੱਲਦਾ ਪਰੌਂਠਾ, ਚਾਹ ਹੋ ਗਈ, ਦਹੀਂ ਹੋ ਗਿਆ, ਠੀਕ ਹੈ ਜੀ। ਸਵੇਰੇ ਚਾਹ ਹੁੰਦੀ ਹੈ, ਰਸ ਹੁੰਦਾ, ਸ਼ੱਕਰਪਾਰੇ ਹੁੰਦੇ ਨੇ,
ਬਰਫੀ, ਲੱਡੂ,
ਬਰਫੀ, ਲੱਡੂ, ਜੋ ਵੀ ਜਾਣੀ ਸਾਡੇ ਕੋਲ ਬਣਿਆ ਵਾ ਅਸੀਂ ਉਹ ਸਭ ਲਾਉਂਦੇ ਹਾਂ।
ਰੋਟੀ ਦੇ ਵਿੱਚ ਕੀ ਹੁੰਦਾ ਜੀ?
ਰੋਟੀ ਦੇ ਵਿੱਚ ਸਾਡੇ ਕੋਲ ਦੇਖੋ ਸਬਜ਼ੀ ਹੈ, ਦਾਲ ਹੈ, ਚਾਵਲ ਹੈ, ਦਹੀਂ ਹੈ।
ਤੇ ਤੋਂ ਸਾਡੇ ਨਾਸ਼ਤਾ ਰਹਿ ਗਿਆ ਜੀ ਕੀ?
ਨਾਸ਼ਤੇ ਹੀ ਤਾਂ ਸਵੇਰੇ ਉਹੀ ਚੱਲਦਾ ਜੀ ਸਾਡਾ
ਪਰੌਂਠਾ
ਠੀਕ।
ਪਰੌਂਠਾ, ਆਲੂ ਦਾ ਪਰੌਂਠਾ ਚੱਲਦਾ ਨਾ ਦਹੀਂ ਨਾਲ।
ਮਿੱਠੇ ਪਕਵਾਨ ਦੇ ਵਿੱਚ ਕੀ ਕੀ ਆ?
ਜਲੇਬੀ ਹੈ ਜੀ, ਅਮਰਤੀ ਹੈ, ਸ਼ੱਕਰਪਾਰੇ ਹੈ, ਲੱਡੂ ਹੋ ਗਏ, ਬਰਫੀ ਹੋ ਗਈ,
ਬਰਫੀ,
ਤੇ ਜਿਹੜੇ ਜਿਸ ਤਰ੍ਹਾਂ
ਨੂਡਲ ਹੋ ਗਈ, ਸਮੋਸਾ ਹੋ ਗਿਆ, ਗੋਲ ਗੱਪੇ ਹੋ ਗਏ, ਦਹੀਂ ਭੱਲਾ ਹੋ ਗਿਆ।
ਨਿਊਡਲ, ਗੋਲ ਗੱਪੇ,
ਇਹ ਆਈਟਮਾਂ ਸਾਡੇ ਕੋਲ ਚੱਲਦੀ।
ਕਿੰਨੇ ਕੁ ਜਿਹੜੇ ਆ ਸੇਵਾਦਾਰ ਸੇਵਾ ਕਰ ਰਹੇ ਜੀ?
ਸੇਵਾਦਾਰ ਸਾਡੇ ਕੋਲ ਦੇਖੋ ਤਕਰੀਬਨ ਇੱਥੇ 35 ਤੇ 40 ਬੰਦੇ ਤਾਂ ਰਹਿੰਦੇ ਹੀ ਰਹਿੰਦੇ ਆ ਜੀ।
ਕੋਈ ਆ ਗਿਆ, ਕੋਈ ਵਗ ਗਿਆ।
ਕਦੇ ਆ ਗਿਆ ਕੋਈ, ਕੋਈ ਚਲਿਆ ਗਿਆ।
ਠੀਕ ਹੈ।
ਇਹ ਤਕਰੀਬਨ ਆਉਣਾ ਜਾਣਾ ਬਣਿਆ ਰਹਿੰਦਾ ਬੰਦਿਆਂ ਦਾ।
ਤੁਸੀਂ ਪਿਛਲੇ 14 ਸਾਲ ਤੋਂ ਆ ਰਹੇ, ਸਾਵਣ ਅਸ਼ਟਮੀ ਨਵਰਾਤਰੇ ਆਉਂਦੇ ਆ, ਕਿਸ ਤਰ੍ਹਾਂ ਦਾ ਮੈਂਬਰਾਂ ਦੇ ਵਿੱਚ ਉਤਸ਼ਾਹ ਹੁੰਦਾ ਲੰਗਰ ਲਾਉਣ ਨੂੰ ਲੈ ਕੇ,
ਉਤਸ਼ਾਹ ਪੂਰਾ ਉਤਸ਼ਾਹ ਜੀ। ਲੰਗਰ ਦੇਖੋ ਪਬਲਿਕ ਆਉਂਦੀ ਹੈ ਵਿਚਾਰੀ, ਇੱਕ ਇੱਕ ਦੋ ਦੋ ਪੰਜ ਪੰਜ 10 10 ਰੁਪਈਏ ਪਬਲਿਕ ਸਾਨੂੰ ਦਿੰਦੀ ਹੈ, ਅਸੀਂ ਉਹ ਇਕੱਠੇ ਕਰਦੇ ਹਾਂ ਤੇ ਫਿਰ ਲੰਗਰ ਲੱਗਦਾ।
ਸ਼ਰਧਾ ਕਿਸ ਤਰ੍ਹਾਂ?
ਇਕੱਲੇ ਬੰਦੇ ਦੀ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਹੁੰਦੀ। ਸਾਡੇ ਸ਼ਹਿਰ 'ਚੋਂ ਸਾਨੂੰ ਬਹੁਤ ਕੁਛ ਮਿਲਦਾ। ਸਾਡੇ ਪਵਨ ਠੇਕੇਦਾਰ ਹੈਗਾ, ਉਹ ਸਾਨੂੰ ਅੱਛੇ ਪੈਸੇ ਪਬਲਿਕ ਤੋਂ ਲਿਆ ਕੇ ਦਿੰਦਾ, ਤਾਂ ਅਸੀਂ ਲੰਗਰ ਲਾਉਂਦੇ ਹਾਂ। ਇੱਥੇ ਇਸ ਟਾਈਮ ਜੀ ਇਹ ਲੱਗਦਾ ਸਾਡਾ ਝੱਜਰ,
ਝੱਜਰ, ਰਾਮਪੁਰ ਝੱਜਰ।
ਰਾਮਪੁਰ ਝੱਜਰ ਲੱਗਦਾ ਜੀ ਪੂਰ।
ਰਿਹਾਇਸ਼ ਦਾ ਪ੍ਰਬੰਧ ਵੀ ਹੈ ਇੱਥੇ?
ਹਾਂਜੀ
ਹਾਂਜੀ,
ਰਿਹਾਇਸ਼ ਦਾ ਪ੍ਰਬੰਧ?
ਹਾਂ, ਰਿਹਾਇਸ਼ ਇੱਥੇ ਹੈ ਜੀ, ਧਰਮਸ਼ਾਲਾ ਬਣੀ ਹੋਈ ਹੈ ਸਾਡੀ
ਸੰਗਤਾਂ ਨੂੰ ਹੈ ਨਾ।
ਸੰਗਤ ਰਹਿਣ ਵਾਸਤੇ ਏਸੀ ਕਮਰੇ ਹੈਗੇ, ਏਸੀ ਕਮਰੇ ਹੈਗੇ,
ਸੰਗਤਾਂ ਵਾਸਤੇ। ਸੰਗਤਾਂ ਨੂੰ ਰਿਹਾਇਸ਼ ਰਾਤ ਦੇਖੋ ਸਾਡੇ ਕੋਲ AC ਕਮਰੇ ਵੀ ਹੈਗੇ ਉੱਪਰ।
ਕਿੰਨੇ ਕੁ ਹੈ ਜੀ ਇਸ ਕਮਰੇ?
ਸਾਡੇ ਕੋਲ ਅਜੇ 5 ਕਮਰੇ ਉੱਪਰ ਅਜੇ ਅਸੀਂ ਸਟਾਰਟ ਕੀਤੇ ਆ।
ਹਾਲ।
ਹਾਲ 'ਚ 5 AC ਲੱਗੇ ਹੋਏ ਨੇ, 2 ਉੱਪਰ AC ਕਮਰੇ ਲੱਗੇ।
ਕਿੰਨੀ ਕੁ ਸੰਗਤ ਆ ਜਾਂਦੀ 200-300
ਸੰਗਤ ਸਾਡੇ ਕੋਲ ਤਕਰੀਬਨ 300-400 ਬੰਦਾ ਰੋਜ਼ ਆਉਂਦਾ ਜੀ।
ਏਸੀ ਹੈ ਨਾ?
ਨਾ ਆਰਾਮ ਉੱਥੇ ਤੋਂ ਉੱਪਰ AC 'ਚ ਜਿਹੜੇ ਬੰਦੇ ਉਹ ਤਕਰੀਬਨ 70-80 ਪੈ ਜਾਂਦੇ ਨੇ।
ਠੀਕ ਹੈ।
ਬਾਕੀ ਨੀਚੇ ਜਿਹੜਾ ਬੜਾ ਹਾਲ ਹੈ, ਇੱਥੇ ਤਕਰੀਬਨ 500-400 ਬੰਦਾ ਰਾਤ ਨੂੰ ਸੌਂਦਾ ਆ ਕੇ ਸਾਡੇ ਕੋਲ।
ਸੰਗਤ ਦੇ ਵਿੱਚ ਬਾਹਰ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਮਾਤਾ ਨਾਲੇ ਨੂੰ?
ਬਹੁਤ ਵਧੀਆ ਜੀ, ਬੜੀ ਦੂਰੋਂ ਦੂਰੋਂ ਲੋਕ ਆ ਰਹੇ ਨੇ ਸਾਡੇ ਕੋਲ। ਸਾਡੇ ਕੋਲ ਦੇਖੋ ਗੋਬਿੰਦਗੜ੍ਹ ਦੇ ਆਉਂਦੇ ਨੇ, ਰਾਜਪੁਰੇ ਦੇ ਆਉਂਦੇ ਨੇ, ਮਲੇਰਕੋਟਲੇ ਦੇ ਆਉਂਦੇ ਨੇ। ਸਾਡੇ ਕੋਲ ਤਕਰੀਬਨ ਤਕਰੀਬਨ ਲੁਧਿਆਣਾ ਹੋ ਗਿਆ, ਸਾਰੇ ਏਰੀਏ ਦੇ ਬੰਦੇ ਆਉਂਦੇ ਨੇ।
ਲੁਧਿਆਣੇ ਜਾਣਾ ਹੈ।
ਜਿਹੜਾ ਬੰਦਾ ਸਾਡੇ ਕੋਲ ਰੁਕਦਾ ਇੱਕ ਵਾਰੀ, ਉਹ ਸਾਡੇ ਕੋਲ ਮੁੜ ਕੇ ਫਿਰ ਉਹ ਦੁਬਾਰਾ ਸਾਡੇ ਕੋਲ ਹੀ ਆਉਂਦਾ।
ਠੀਕ ਹੈ ਜੀ, thank you.
Radhe Shyam ਜੀ, ਰਾਧੇ ਸ਼ਾਮ ਵਰਮਾ।
ਕਿਹੜੀ ਕਮੇਟੀ ਹੈ ਤੇ ਕਿੰਨੇ ਸਾਲ ਤੋਂ ਲੰਗਰ ਲਾ ਰਹੇ?
ਮਾਂ ਨੈਣਾ ਦੇਵੀ ਵੈਲਫੇਅਰ ਟਰਸਟ ਨਾਭਾ।
ਕਿੰਨੇ ਸਾਲ ਤੋਂ ਲੰਗਰ ਲਾ ਰਹੇ ਹੋ?
14 ਸਾਲਾਂ ਤੋਂ ਲੰਗਰ ਲਾ ਰਹੇ ਹਾਂ ਜੀ ਅਸੀਂ।
ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ?
ਅਸੀਂ ਜੁੜੇ ਹਾਂ 19 20 ਸਾਲ ਹੋ ਗਏ।
ਠੀਕ ਹੈ।
ਪਹਿਲਾਂ ਅਸੀਂ ਉੱਪਰ ਗੁਫਾ ਕੋਲੇ ਲਾਉਂਦੇ ਸੀਗੇ ਜੀ।
ਪਹਿਲਾਂ ਉੱਪਰ ਲਾਉਂਦੇ ਤੇ ਗੁਫਾ ਕੋਲ ਉੱਪਰ ਲਾਉਂਦੇ ਸੀ ਨੈਣਾ ਦੇ।
ਤੇ ਆਪਣੇ ਲੰਗਰ ਦੇ ਵਿੱਚ ਖਾਸ ਪਕਵਾਨ ਕਿਹੜੇ ਕਿਹੜੇ ਹੁੰਦੇ ਜਿਹੜੇ?
ਪਕਵਾਨ ਮਿੱਠੇ ਦੇ ਵਿੱਚ ਜੀ ਬਣਦੇ ਮੱਠੀ, ਸ਼ੱਕਰਪਾਰਾ, ਲੱਡੂ, ਗੁਲਾਬ ਜਾਮਨ, ਸਾਰਾ ਕੁਛ ਆਈਟਮ ਬਣਾਉਂਦੇ ਹਾਂ ਅਸੀਂ। ਅਮਰਤੀ, ਜਲੇਬੀ।
ਮੈਡੀਕਲ ਵੀ ਦਿੰਦੇ?
ਮੈਡੀਕਲ ਸੁਵਿਧਾ ਅਜੇ ਅਸੀਂ ਨਹੀਂ ਦੇ ਰਹੇ, ਸਾਡੇ ਸਾਹਮਣੇ ਦੇ।
ਮੈਡੀਕਲ ਸੁਵਿਧਾ ਸਾਹਮਣੇ ਦੇ ਰਹੇ ਨੇ।
ਉਹ ਸਾਹਮਣੇ ਦੇ ਕੇ
ਹਾਂਜੀ, ਦੁਕਾਨਦਾਰ ਵੀ ਹੈ, ਬਿਜ਼ਨਸਮੈਨ ਵੀ ਹੈ, ਰਿਟਾਇਰ ਕਰਮਚਾਰੀ ਵੀ ਨੇ,
ਹਾਂਜੀ, ਮੈਡੀਕਲ ਸੁਵਿਧਾ ਦੁਕਾਨਦਾਰ ਵੀ ਹੈਗੇ, ਬਿਜ਼ਨਸਮੈਨ ਵੀ ਹੈਗੇ।
ਨੌਕਰੀ ਪੇਸ਼ੇ ਵਾਲੇ ਵੀ।
ਨੌਕਰੀ ਪੇਸ਼ੇ ਵਾਲੇ ਵੀ ਹੈ।
ਜਿਹੜੇ ਪਕਵਾਨ ਤੁਸੀਂ ਬਣਾਉਂਦੇ ਆ, ਉਹਨਾਂ ਦੀ ਜਿਹੜੀ ਕੁਆਲਿਟੀ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਕੁਆਲਿਟੀ ਅਸੀਂ ਆਪਣੇ ਕੰਨੀ ਦਾ ਪੂਰਾ ਜ਼ੋਰ ਲਾ ਕੇ ਵਧੀਆ ਬਣਾਉਂਦੇ ਹਾਂ।
ਕਰਿਆਨਾ
ਹਾਈ ਕੁਆਲਿਟੀ 'ਚ ਬਣਾਉਂਦੇ ਆ ਜੀ।
ਹਾਈ ਕੁਆਲਿਟੀ ਦਾ ਦੇਸੀ ਘੀ ਦਾ ਲੰਗਰ ਲਾਉਂਦੇ ਹਾਂ।
ਪੂਰਾ ਦੇਸੀ ਘੀ ਵਰਤਦੇ?
ਸਾਰਾ ਦੇਸੀ ਘੀ ਨਹੀਂ, ਜਿਹੜੀ ਦਾਲ ਸਬਜ਼ੀ ਆ ਦੇਸੀ ਘੀ 'ਚ ਬਣੇ
ਸਬਜ਼ੀ, ਦਾਲ ਭਾਜੀ ਸਾਰੇ ਦੇਸੀ ਘੀ ਦੀ ਬਣਦੀ ਆ।
ਅੱਛਾ ਜੀ। ਤੇ ਸ਼ੁਰੂ ਤੋਂ ਹੀ ਦੇਸੀ ਘਿਓ ਜੀ?
ਰਾਤ ਨੂੰ
ਸ਼ੁਰੂ।
ਹਾਂਜੀ ਹਾਂ, ਸ਼ੁਰੂ ਤੋਂ।
ਕਿੰਨਾ ਕੁ ਇੱਕ ਦਿਨ 'ਚ ਕਿੰਨਾ ਕੁ ਲੱਗ ਜਾਂਦਾ ਜੀ ਦੇਸੀ ਘਿਓ?
ਦੇਸੀ ਘੀ ਲੱਗ ਜਾਂਦੇ ਨੇ 5-6 ਟੀਨ ਲੱਗ ਜਾਂਦੇ ਨੇ ਸਾਡੇ
ਸਾਰੇ।
ਸਾਰੇ ਲੰਗਰ 'ਚ।
ਠੀਕ ਹੈ। ਜਿਹੜੇ ਮਿੱਠੇ ਪਕਵਾਨ ਉਹ ਵੀ ਦੇਸੀ ਘਿਓ ਜੀ?
ਨਹੀਂ, ਉਹ ਨਹੀਂ ਜੀ, ਉਹ ਦੂਸਰੇ।
ਨਹੀਂ, ਉਹ ਨਹੀਂ, ਉਹ ਆਪਣੇ। ਹਾਂਜੀ ਹਾਂ, ਸਬਜ਼ੀ, ਦਾਲ।
ਮਾਤਾ ਦੀ ਕੜਾਹੀ ਰੋਜ਼ ਦੇਸੀ ਘੀ ਦੀ ਬਣਦੀ ਹੈ ਸਵੇਰੇ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਜੀ ਲੰਗਰ ਬਾਰੇ?
ਕਹਿਣਾ ਚਾਹੁੰਦੇ ਵੀ ਸਾਡਾ ਵਧੀਆ ਢੰਗ ਨਾਲ ਸਾਡਾ ਬਾਖ ਨਾਲ 14-15 ਬੰਦੇ ਜਿਹੜੇ ਜੁੜੇ ਹੋਏ ਆ, ਅਸੀਂ ਵਧੀਆ ਤਰੀਕੇ ਨਾਲ ਲਾ ਰਹੇ ਹਾਂ। ਔਰ ਪਹਿਲਾਂ ਮਾਤਾ ਦੇ ਉੱਪਰ ਲਾਉਂਦੇ ਸੀਗੇ, ਇਹ 14 ਸਾਲ ਤੋਂ 15 ਸਾਲ ਤੋਂ ਆਪਣੀ ਧਰਮਸ਼ਾਲਾ ਬਣਾ ਕੇ ਇੱਥੇ ਲੱਗ ਰਿਹਾ ਲੰਗਰ।
ਪਿਛਲੇ ਉੱਪਰ ਕਿੰਨਾ ਸਮਾਂ ਲਾਇਆ ਤੁਸੀਂ ਜਿਹੜਾ?
ਉੱਪਰ ਲਾਏ 8-10 ਸਾਲ, 10 ਸਾਲ ਲਾਏ ਉੱਪਰ ਵੀ।
ਅੱਛਾ ਜੀ। ਠੀਕ ਹੈ।
ਉਹ ਪੁਰਾਣੇ ਜੁੜੇ ਆ ਰਹੇ ਹੈ।
ਠੀਕ ਹੈ ਜੀ।
ਹਾਂਜੀ।
ਸੰਗਤ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ?
ਸੰਗਤ ਦਾ ਜੀ ਕੋਈ ਅੰਤ ਨਹੀਂ, ਜਿਹੜਾ ਕੋਈ ਆਉਂਦਾ ਅਗਲਾ ਨਾਭੇ ਵਾਲੇ ਤੇ ਰੁਕਣਾ, ਨਾਭੇ ਵਾਲੇ ਧਰਮਸ਼ਾਲਾ 'ਤੇ ਰੁਕਣਾ।
ਠੀਕ ਠੀਕ ਹੈ। ਜਿਹੜਾ ਜਾਂਦੇ?
ਦੇਸੀ ਘਿਓ ਦਾ ਜੀ, ਸਬਜ਼ੀਆਂ ਭਾਜੀਆਂ ਜੋ ਵੀ ਹੈ, ਜਾਣੀ ਕਿ ਫੁਲਕੇ ਸਵੇਰੇ ਪਰੌਂਠਾ ਬਣਦਾ ਡੇਲੀ ਮੰਗੋ, ਕਦੇ ਛੋਲੇ ਭਟੂਰੇ, ਕਚੌਰੀ ਬਣਦੀ ਹੈ ਸਵੇਰੇ, ਜਲੇਬੀ, ਜਿਵੇਂ ਅੱਜ ਤਿੰਨ ਚਾਰ ਆਈਟਮਾਂ ਸੀ ਜੀ, ਜਲੇਬੀ ਸੀ, ਪਰੌਂਠਾ ਸੀ, ਦਹੀਂ ਸੀ, ਸ਼ਾਮ ਨੂੰ ਭੱਲੇ, ਆਪਣੇ ਗੋਲ ਗੱਪੇ, ਨਿਊਡਲ ਆ, ਹੁਣ ਨਿਊਡਲ ਅਤੇ ਗੋਲ ਗੱਪਾ ਚੱਲ ਰਿਹਾ।
ਠੀਕ ਹੈ। ਠੀਕ।